ਹਾਂਜੀ ਵੀ ਦੋਸਤੋ, ਸਵਾਗਤ ਹੈ ਤੁਹਾਡਾ ਸਾਰੇ ਭਰਾਵਾਂ ਦਾ ਆਪਣੀ ਅੱਜ ਦੀ ਇਸ ਵੀਡੀਓ ਦੇ ਵਿੱਚ। ਆਪਾਂ ਸੇਲ ਲਈ ਟਰੈਕਟਰ ਲੈ ਕੇ ਆਏ ਹਾਂ ਜੀ ਫੋਰਡ ਛੱਤੀ ਤੀਹ। ਕਿੰਨੇ ਮਾਡਲ ਟਰੈਕਟਰ ਹੈ, ਕੀ ਰੇਟ ਹੈ, ਕਿੱਥੇ ਖੜ੍ਹਾ ਹੈ, ਮਾਲਕ ਵੀਰ ਦਾ ਫੋਨ ਨੰਬਰ, ਟਰੈਕਟਰ ਦੀ ਆਪਾਂ ਸਾਰੀ ਜਾਣਕਾਰੀ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦੱਸਾਂਗੇ। ਵੀਡੀਓ ਨੂੰ ਤੁਸੀਂ ਪੂਰਾ ਜ਼ਰੂਰ ਦੇਖ ਲਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ। ਆਪਾਂ ਹਰ ਰੋਜ਼ ਨਵੀਆਂ ਤੋਂ ਨਵੀਆਂ ਵੀਡੀਓਜ਼ ਚੈਨਲ ਤੇ ਲੈ ਕੇ ਆਉਂਦੇ ਰਹਿੰਦੇ ਹਾਂ। ਸੋ ਵੀਡੀਓ ਦੇਖਣ ਵਾਲੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਹੜੇ ਭਰਾ ਵੀਡੀਓ ਆਪਣੀ YouTube ਤੇ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ Facebook ਵਾਲੇ ਵੀਰ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਜੀ। ਨੰਬਰ ਆਪਣੇ ਚੈਨਲ ਦਾ ਸਕਰੀਨ ਤੇ ਚੱਲ ਰਿਹਾ। ਇਸ ਨੰਬਰ ਤੇ ਤੁਸੀਂ ਆਪਣੇ ਸਾਧਨ ਦੀਆਂ ਪੰਜ ਸੱਤ ਫੋਟੋਆਂ ਤੇ ਦੋ ਮਿੰਟ ਦੀ ਵੀਡੀਓ ਬਣਾ ਕੇ ਭੇਜ ਸਕਦੇ ਹੋ ਐਡ ਕਰਵਾਉਣ ਦੇ ਲਈ। ਹੁਣ ਆਪਾਂ ਗੱਲ ਕਰਾਂਗੇ ਜੀ ਇਸ ਟਰੈਕਟਰ ਬਾਰੇ। ਫੋਰਡ ਛੱਤੀ ਤੀਹ, ਇਹ ਟਰੈਕਟਰ ਦੋ ਹਜ਼ਾਰ ਤਿੰਨ ਮਾਡਲ ਹੈਗਾ ਜੀ। ਟਰੈਕਟਰ ਬਾਈ ਜੀ ਇਹ ਪੰਜਾਬ ਨੰਬਰ ਹੈ, ਪਹਿਲੇ ਨਾਮ ਹੈ। ਸਾਰਾ ਟਰੈਕਟਰ ਓਰੀਜਨਲ ਹੈ, ਰੰਗ ਪੇਂਟ ਸਾਰਾ ਨਾਲ ਦਾ ਹੈ। ਅਗਲੇ ਟਾਇਰ ਟਰੈਕਟਰ ਦੇ ਨਾਲ ਦੇ ਨੇਗੇ ਜੀ। ਇੰਜਨ ਗੇਅਰ ਕੰਨੀਓ ਟਰੈਕਟਰ ਬਿਲਕੁਲ ਸਹੀ ਹੈ, ਸੈਂਟਰ ਗੇਅਰ ਹੈ ਟਰੈਕਟਰ ਇਹ। ਬਾਹ ਕੇ ਚੈੱਕ ਕਰਕੇ ਤੁਸੀਂ ਖਰੀਦ ਸਕਦੇ ਹੋ ਟਰੈਕਟਰ ਨੂੰ, ਕੋਈ ਕਮੀ ਪੇਸ਼ੀ ਨਹੀਂ। ਮਗਰਲੇ ਟਾਇਰ ਹੈਗੇ ਨੇ ਟਰੈਕਟਰ ਦੇ ਲਗਭਗ ਸੱਤਰ ਪੈਸੇ। ਜੇ ਕਿ ਰੇਟ ਦੀ ਆਪਾਂ ਗੱਲ ਕਰੀਏ ਤਾਂ ਮਾਲਕ ਵੀਰ ਵੱਲੋਂ ਟਰੈਕਟਰ ਦਾ ਰੇਟ ਰੱਖਿਆ ਗਿਆ ਦੋ ਲੱਖ ਨੱਬੇ ਹਜ਼ਾਰ ਰੁਪਈਆ। ਰੇਟ ਬਾਈ ਜੀ ਮੌਕੇ 'ਤੇ ਘੱਟ ਹੋ ਜਾਊਗਾ, ਕੋਈ ਫਿਕਸ ਨਹੀਂ ਰੇਟ। ਇਹ ਜਿਹੜਾ ਟਰੈਕਟਰ ਹੈ ਸਮਰਾਲਾ ਏਰੀਏ ਦੇ ਵਿੱਚ ਸੇਲ ਲਈ ਹੈ। ਜੇ ਕਿਸੇ ਭਰਾ ਨੇ ਇਹ ਖਰੀਦਣਾ ਹੋਵੇ, ਨੰਬਰ ਵੀਰ ਦਾ ਵੀਡੀਓ ਦੇ ਟਾਈਟਲ ਦੇ ਵਿੱਚ ਦਿੱਤਾ ਹੋਇਆ, ਗੱਲਬਾਤ ਕਰਕੇ ਤੁਸੀਂ ਇਹਨਾਂ ਨਾਲ ਟਰੈਕਟਰ ਨੂੰ ਖਰੀਦ ਸਕਦੇ ਹੋ। ਤੁਹਾਨੂੰ ਫਿਰ ਦੱਸ ਦਈਏ, ਦੋ ਹਜ਼ਾਰ ਤਿੰਨ ਮਾਡਲ ਹੈ, ਪੰਜਾਬ ਨੰਬਰ, ਪਹਿਲੇ ਨਾਮ ਹੈ। ਮਗਰਲੇ ਟਾਇਰ ਸੱਤਰ ਪੈਸੇ ਨੇ ਜੀ, ਅਗਲੇ ਟਾਇਰ ਨਾਲ ਦੇ ਨੇ ਜਿੰਨੇ ਵੀ ਹੈਗੇ ਨੇ ਜੋ ਕੰਪਨੀ ਕੰਨੀ ਆਉਂਦੇ ਸੀ। ਦੋ ਲੱਖ ਨੱਬੇ ਹਜ਼ਾਰ ਰੁਪਇਆ ਰੇਟ ਹੈ, ਸਮਰਾਲਾ ਏਰੀਏ ਦੇ ਵਿੱਚ ਸੇਲ ਲਈ ਹੈ। ਫੋਨ ਨੰਬਰ ਵੀਡੀਓ ਦੇ ਟਾਈਟਲ ਦੇ ਵਿੱਚ ਹੈ ਵੀਰ ਦਾ, ਗੱਲਬਾਤ ਕਰਕੇ ਤੁਸੀਂ ਇਸ ਨੂੰ ਖਰੀਦ ਸਕਦੇ ਹੋ। ਬਾਕੀ ਆਪਣੀ ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਕਿਸੇ ਵੀਰ ਨੇ ਕੋਈ ਮਸ਼ੀਨਰੀ ਟਰੈਕਟਰ ਖਰੀਦਣਾ ਹੁੰਦਾ, ਵੀਡੀਓ ਦੇਖ ਕੇ ਵੀਰ ਖਰੀਦ ਸਕਦੇ ਨੇ। ਧੰਨਵਾਦ ਜੀ।